ਵੀਰੋ, ਜਗਰਾਜ ਸਿੰਘ ਤੂਫਾਨ ਨੂੰ ਤੁਸੀਂ ਜਾਣਦੇ ਹੀ ਹੋਣੇ ਆ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਬਹੁਤ ਵੱਡੀ ਠੱਗੀ ਪੇਸ਼ ਕਰਨ ਲੱਗਾ ਆਂ। ਬੜੀ ਵੱਡੀ ਠੱਗੀ ਹੋਈ ਜੁਗਰਾਜ ਸਿੰਘ ਤੂਫਾਨ ਦੀ ਮਾਂ ਨਾਲ। ਹੋਇਆ ਇਉਂ, ਪੂਰੀ ਕਹਾਣੀ ਸੁਣੋ, ਬੜੀ ਲੰਬੀ ਚੌੜੀ ਕਹਾਣੀ ਆ। ਇੱਕ ਚੰਡੀਗੜ੍ਹ ਦਾ ਠੱਗ ਆ ਜਰਨੈਲ, ਉਹਨੇ ਕਿਵੇਂ ਜਗਰਾਜ ਸਿੰਘ ਤੂਫਾਨ ਦੀ ਮਾਂ ਦੇ ਪੈਸੇ ਖਾਧੇ, ਜਗਰਾਜ ਸਿੰਘ ਤੂਫਾਨ ਦੀ ਮਾਂ ਦਾ ਹੱਕ ਖਾਧਾ। ਇਹ ਗੱਲ ਆ 2015-16 ਦੀ। ਮੈਂ ਉਸ ਵਕਤ ਚੰਡੀਗੜ੍ਹ ਸੀ ਤੇ ਮੇਰਾ ਇੱਕ ਦੋਸਤ ਆ, ਮੈਂ ਨਾਂ ਨਹੀਂ ਲਊਂਗਾ ਉਹਦਾ, ਪਰ ਉਹਦਾ ਮੈਂ ਨਾਂ ਰੱਖਿਆ ਹੋਇਆ ਬੜਬੋਲਾ ਜੱਟ। ਉਹ ਟੀਮ ਦਾ ਹਿੱਸਾ ਸੀ। ਤੇ ਹੋਇਆ ਕੀ ਕਿ ਅਮਰੀਕਾ, ਜਗਰਾਜ ਸਿੰਘ ਤੂਫਾਨ ਤੁਸੀਂ ਜਾਣਦੇ ਹੀ ਆ, ਪੰਜਾਬ ਦਾ ਇੱਕ ਖਾੜਕੂ, ਇੱਕ ਵੱਡਾ ਨਾਂ ਆ। ਤੇ ਅਮਰੀਕਾ ਕੈਨੇਡਾ ਦੇ ਸਿੱਖਾਂ ਨੇ ਸੋਚਿਆ ਕਿ ਜਗਰਾਜ ਸਿੰਘ ਤੂਫਾਨ ਤੇ ਫਿਲਮ ਬਣਾਈ ਜਾਵੇ ਤੇ ਗੁਰਦੁਆਰਿਆਂ ਵਿੱਚ ਪੈਸੇ ਇਕੱਠੇ ਕੀਤੇ ਗਏ ਤੇ ਲੋਕਾਂ ਨੇ ਬੜਾ ਸਹਿਯੋਗ ਦਿੱਤਾ ਤੇ ਬੜੀ ਖੁੱਲ੍ਹੀ ਮਾਇਆ ਇਕੱਠੀ ਹੋ ਗਈ ਜੁਗਰਾਜ ਸਿੰਘ ਤੂਫਾਨ ਦੇ ਨਾਂ ਤੇ ਕਿ ਉਸ ਖਾੜਕੂ ਤੇ ਫਿਲਮ ਬਣਨੀ ਆ, ਤੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਦਿੱਤਾ। ਹੁਣ ਉਹ ਜਿਹੜੀ ਟੀਮ ਸੀ, ਜਿਹੜੇ ਲੋਕ ਸੀ, ਉਹ ਫਿਲਮੀ ਨਹੀਂ ਸੀ। ਉਹਨਾਂ ਨੇ ਕੰਟੈਕਟ ਕੀਤਾ ਬੰਬੇ ਦੇ ਇੱਕ ਐਕਟਰ, ਪੰਜਾਬੀ ਐਕਟਰ ਲਖਵਿੰਦਰ ਲੱਖੇ ਨਾਲ ਕਿ ਸਾਡੀ ਮਦਦ ਕਰ, ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਜਗਰਾਜ ਸਿੰਘ ਤੂਫਾਨ ਤੇ ਫਿਲਮ ਬਣਾਉਣੀ ਚਾਹੁੰਦੇ ਆਂ ਤੇ ਨਾਲੇ ਉਹਦੀ ਫੈਮਿਲੀ ਦੀ ਮਦਦ ਕਰਨੀ ਚਾਹੁੰਦੇ ਆਂ। ਤੇ ਉਹ ਟੀਮ ਆ ਗਈ ਲਖਵਿੰਦਰ ਸਿੰਘ ਲੱਖੇ ਕੋਲ। ਵੀਰੋ, ਜਦੋਂ ਵੀ ਕਿਸੇ ਇਨਸਾਨ ਤੇ ਫਿਲਮ ਬਣਾਈ ਜਾਂਦੀ ਹੈ ਨਾ, ਕਿਸੇ ਵੀ ਨਾਂ ਤੇ, ਕਿਸੇ ਵੀ, ਜਿਵੇਂ ਧੋਨੀ ਤੇ ਜਾਂ ਕਿਸੇ ਤੇ ਵੀ, ਮਿਲਖਾ ਸਿੰਘ, ਮੁਹੰਮਦ ਰਫੀ, ਮੁਹੰਮਦ ਅਲੀ ਜਾਂ ਕਿਸੇ ਤੇ ਵੀ ਫਿਲਮ ਬਣਦੀ ਹੈ, ਤਾਂ ਉਹਦੇ ਵਿੱਚ ਜਿਹੜੇ ਰਾਈਟਸ ਹੁੰਦੇ, ਉਹਦੇ ਪਰਿਵਾਰ ਦੇ ਹੁੰਦੇ ਆ। ਜਿਵੇਂ ਚਮਕੀਲਾ ਫਿਲਮ ਬਣੀ ਸੀ, ਤਾਂ ਪਰਿਵਾਰ ਕੋਲ ਪਰਮਿਸ਼ਨ ਲਈ ਜਾਂਦੀ ਆ ਤੇ ਪਰਿਵਾਰ ਉਹਦੇ ਪੈਸੇ ਲੈਂਦਾ ਆ। ਹਾਂਜੀ, ਤੇ ਪਰਿਵਾਰ ਉਹਦਾ ਪੇਂਡੂ ਸੀ, ਪਤਾ ਨਹੀਂ ਸੀ, ਪਰ ਵਿੱਚ ਕੁਝ ਠੱਗ ਪੈ ਗਏ। ਹਾਂਜੀ, ਲੱਖੇ ਕੋਲ ਟੀਮ ਆ ਗਈ, ਲੱਖੇ ਨੇ ਟੀਮ ਲੈ ਆਂਦੀ ਚੰਡੀਗੜ੍ਹ। ਤੇ ਚੰਡੀਗੜ੍ਹ ਦਾ ਠੱਗ ਜਰਨੈਲ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ ਕਿ ਐਦਾਂ ਇੱਕ ਟੀਮ ਹੋਟਲ 'ਚ ਆ ਕੇ ਰੁਕੀ ਆ, ਜਾਂ ਕਿੱਦਾਂ ਇਹਨੇ ਕੰਟੈਕਟ ਕਰ ਲਿਆ ਟੀਮ ਨਾਲ। ਤੇ ਇਹਨੇ ਇੱਕ ਆਪਣਾ ਹੈਗਾ ਤੇ ਠੱਗ ਆ, ਪਰ ਇਹਨੇ ਜਿਹੜਾ ਆਪਣਾ ਗੈਟਅਪ ਬਣਾਇਆ ਹੋਇਆ ਨਾ, ਉਹ ਬਣਾਇਆ ਹੋਇਆ ਪੂਰਾ ਸਿੱਖ ਵਾਲਾ, ਲੋਕਾਂ ਨੂੰ ਲੁੱਟਣ ਵਾਸਤੇ, ਨਵੇਂ ਬੰਦਿਆਂ ਨੂੰ।
ਤੇ ਉਹ ਜੀ ਆ ਗਿਆ ਤੇ ਇਹਨੇ ਉਹਨਾਂ ਨੂੰ ਚੱਕਰਾਂ 'ਚ ਪਾ ਲਿਆ। اوہناں نوں کی ایہنے دکھایا، اوہ بندے سوچیا وی ایہہ گرسکھ بندہ آ تے گلاں ایہہ بڑیاں کر لیندا۔ انسٹاگرام تے وی سندے ہونے، مہان مہان سیانے کہندے، سیانے اوہ کہندے، تے ٹھگیاں دیاں ایہدیاں کہانیاں ساری فلم انڈسٹری جاندی آ۔ چلو جی، ایہنے اوہ بندے کیپچر کر لئے، بندے نویں سی، اوہناں نوں پتا نہیں سی۔ فلم شروع کرتی۔ سب توں پہلے تے اوہ جیہڑا لکھوندر لکھا سی، اوہدے ماری لت تے اوہنوں فلم چوں کڈھیا تے اپنے نمبر بناؤن واسطے تے وڈے ایکٹر نال لنک جوڑن واسطے گرمیت باوا، گرجیت باوا جیہڑا کلاکار آ، سنگر آ، اوہنوں لے آندا۔ پہلوں تے اوس منڈے دے لت ماری شریف دے تے اوہ ہیرو لے لیا۔ فلم شروع کرتی۔ مہاراج، ایہنے کی ہیلی کاپٹر اک لیا کے تے کداں کداں اوہ چ گھپلے کیتے فلم دے، کداں کداں گھپلے کیتے۔ اچھا، پیسہ اینا زیادہ سی کہ ٹیم نے کھلا پیسہ، ایہو ای سارا سنبھال رہیا سی جرنیل ٹھگ، تے کھلا پیسہ ایہنوں دے تا کہ ونڈ پیسہ۔ تے اوہناں نے گرجیت باوا نوں فلیٹ دے تا فری، اک فلیٹ گفٹ کرتا نواں چنڈی گڑھ لے کے۔ ہور دسو۔ پر طوفان ਦੇ پروار نوں کوئی پیسہ نہیں ملیا۔ اوہدی ماں غریبی چ سی تے وچوں کچھ لوک کہندے سی کہ یار، اوہدے منڈے دے پروار نوں وی پیسے دیو، اوہدی ماں نوں تاں پیسے دیو، دیکھو کیہڑی غریبی جیندی آ، اینا پیسہ اکٹھا ہویا، اینا پیسہ کمپنی دے رہی، ٹیم ونڈ رہی آ۔ پر ایہنے پیسہ نہیں دتا اوہدے پروار نوں۔ اوہدی ماں بڈھی وچاری غریبی جی رہی سی، ایہہ سارا پیسہ کھا گیا بندہ۔ گھٹو گھٹ 1 کروڑ تاں اوہناں دا سدھا حق ای بندا سی، کیونکہ کھاڑکو نوجوان طوفان تے فلم بن رہی سی، اوہدی بایوگرافی بن رہی سی، تاں 1 کروڑ تاں سدھا سدھا اوہدی ماں دا حق بندا سی۔ پر گرمیت باوے نوں فلیٹ دے تے گفٹ، اوہ ایہنے اوہدے کول کم لینا سی، لنک لینے سی، اگے وی کم کراؤنا سی یا وچوں کئی کم سی اس ٹھگ دے، جرنیل دے، پر اوہدی ماں کول پیسہ نہیں گیا۔ ویرو، میں تے بڑبولا جٹ، ایہہ ساڈے سامنے دیاں گلاں، چنڈی گڑھ دیاں 2015-16 دیاں گلاں۔ ہن اوہدی ماں ہے یا نہیں ہے، پر باقی پروار تاں ہے۔ میں تے بڑبولا جٹ پچھلے 3-4 دن توں لگے ہوئے سی کہ یار، ایہہ اپنی زندگی دا بڑا وڈا دھوکا ہے، جے نہ بولے تے یار رب تے ویکھدا، رب آپاں نوں لعنتاں پاؤگا۔ تے میں ویڈیو بنا کے نیٹ تے چاڑھتا۔
ਸੋ ਮੇਰੀ ਨਿਹੰਗ ਸਿੰਘ ਜਥੇਬੰਦੀਆਂ, ਹੋਰ ਸਿੱਖ ਜਥੇਬੰਦੀਆਂ, ਹੋਰ ਨਾਨਕ ਨਾਮ ਲੇਵਾ ਹੈਗਾ ਤਾਂ ਮੈਂ ਵੀ ਸਿੱਖ ਹੀ ਆਂ, ਪਰ ਮੈਂ ਦਾੜ੍ਹੀ ਕੱਟੀ ਹੋਈ ਆ, ਮੈਂ ਬਹੁਤ ਜ਼ਿਆਦਾ ਸਿੱਖ ਨਹੀਂ ਹੈਗਾ ਤੇ ਮੈਂ ਖੜ੍ਹਾ ਹੋ ਗਿਆ ਆ। ਬਾਕੀ ਜਿਹੜੇ ਕੌਮ ਦੇ ਰਖਵਾਲੇ ਆ, ਆਗੂ ਆ, ਸਤਿਕਾਰ ਕਮੇਟੀਆਂ ਆ, ਨਿਹੰਗ ਸਿੰਘ ਆ, ਉਹ ਜ਼ਰੂਰ ਇਹ ਸੋਚਣ ਉਸ ਦੀ ਮਾਂ ਨੂੰ ਤੇ ਉਸ ਦੇ ਪਰਿਵਾਰ ਨੂੰ, ਕਿਉਂਕਿ ਉਹ ਜਿਹੜੀ ਟੀਮ ਸੀ ਅਮਰੀਕਾ ਤੋਂ ਆਈ ਸੀ, ਉਹ ਸਾਰੇ ਪੈਸੇ ਇਹਨੂੰ ਦਿੰਦੀ ਰਹੀ, ਇਹ ਸਾਰੇ ਪੈਸੇ ਖਾ ਗਿਆ। ਇਹਨੇ ਉਸ ਟੀਮ ਨੂੰ ਚੂਨਾ ਵੀ ਲਾਇਆ ਔਰ 1 ਕਰੋੜ ਤਾਂ ਘੱਟੋ ਘੱਟ ਸਿੱਧਾ ਪਰਿਵਾਰ ਦਾ ਹੱਕ ਬਣਦਾ, ਸਿੱਧਾ ਹੱਕ, ਕਿਉਂਕਿ ਜਿਸ ਤੇ ਵੀ ਬਾਇਓਗ੍ਰਾਫੀ ਬਣਦੀ ਆ, ਉਹਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਬਣਦੀ। ਆਹ ਚਮਕੀਲੇ ਤੇ ਫਿਲਮ ਬਣੀ ਸੀ ਹੁਣ, ਮੁੰਬਈ ਦੀ ਟੀਮ ਨੇ ਬਣਾਈ ਸੀ, ਕਿੰਨਾ ਪੈਸਾ ਚਮਕੀਲੇ ਦੇ ਪਰਿਵਾਰ ਨੂੰ ਦਿੱਤਾ ਆ, ਉਹਨਾਂ ਦੀਆਂ ਗਰੀਬੀਆਂ ਦੂਰ ਹੋ ਗਈਆਂ। ਪਰ ਇਸ ਬੰਦੇ ਨੇ, ਅੱਛਾ, ਵਿੱਚੋਂ ਕੁਝ ਬੰਦੇ ਚੰਗੇ ਵੀ ਸੀ, ਉਹ ਕਹਿੰਦੇ ਵੀ ਰਹੇ ਕਿਉਂਕਿ ਵੀ ਜ਼ਰੂਰ ਪੈਸਾ ਦਿਓ ਯਾਰ, ਪੈਸਾ ਦਿਓ, ਉਹਨਾਂ ਦਾ ਹੱਕ ਦਿਓ, ਉਹਨਾਂ ਦਾ ਹੱਕ ਦਿਓ। ਪਰ ਇਹ ਜਰਨੈਲ ਠੱਗ ਇਹ ਸਾਰੇ ਪੈਸੇ ਰਗੜ ਗਿਆ। ਸੋ ਵੀਰੋ, ਅੱਜ ਵੀ ਕੁਝ ਵਿਗੜਿਆ ਨਹੀਂ, ਅੱਜ ਵੀ ਆਪਾਂ ਇਹਨੂੰ ਬੁਲਾ ਸਕਦੀਆਂ ਸੰਸਥਾਵਾਂ, ਨਿਹੰਗ ਜਥੇਬੰਦੀਆਂ ਵੀ ਆ ਇੱਧਰ ਗੱਲ ਕਰ, ਕਿਉਂ ਨਹੀਂ ਉਸ ਨੌਜਵਾਨ ਦੀ ਫੈਮਿਲੀ ਨੂੰ ਪੈਸਾ ਦਿੱਤਾ ਗਿਆ? ਕਿੰਨਾ ਪੈਸਾ ਬਣਦਾ? ਅੱਜ ਹੀ ਦੇ, ਪੂਰੇ ਵਿਆਜ ਨਾਲ ਇਹਦੇ ਕੋਲ ਪੈਸੇ ਲਓ। ਤੀਜੀ ਗੱਲ, ਬੜਾ ਹੁਸ਼ਿਆਰ ਬੰਦਾ ਆ, ਬੜਾ ਹੁਸ਼ਿਆਰ ਬੰਦਾ ਆ ਇਹ। ਇਹਦੀਆਂ ਚਾਲਾਂ ਵਿੱਚ ਵੀ ਨਹੀਂ ਆਉਣਾ। ਤੇ ਵੀਰੋ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਿਹੰਗ ਜਥੇਬੰਦੀਆਂ ਤੱਕ ਪਹੁੰਚਾ ਦਿਓ, ਤਾਂ ਕਿ ਉਸ ਪਰਿਵਾਰ ਨਾਲ ਇਨਸਾਫ ਹੋ ਸਕੇ। ਵੱਧ ਨਹੀਂ ਤੇ ਨਾ ਸਹੀ, ਜਿਹੜਾ ਉਹਨਾਂ ਦਾ ਹੱਕ ਆ, ਜਿਹੜਾ ਉਹਨਾਂ ਦਾ ਰਾਈਟਸ ਹੈ ਬਾਇਓਗ੍ਰਾਫੀ ਦਾ, ਉਹ ਤਾਂ ਉਸ ਗਰੀਬ ਪਰਿਵਾਰ ਨੂੰ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।